ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜਾ ਅੱਜ ਮੈਂ ਡਿਜ਼ਾਈਨ ਲੈ ਕੇ ਆਈ ਹਾਂ, ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਆਸਾਨ ਹੈ ਬਣਾਈ ਵਿੱਚ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਅਪਲਾਈ ਕਰ ਸਕਦੇ ਹਾਂ, ਕਿਸੇ ਵੀ ਕਲਰ 'ਚ, ਠੀਕ ਹੈ। ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਤੇ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਦੋ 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 ਇਸ ਤਰ੍ਹਾਂ ਕਰਕੇ ਜੋਟੇ ਦੇ ਹਿਸਾਬ ਨਾਲ ਕੁੰਡੇ ਲਵਾਂਗੇ ਆਪਾਂ, ਠੀਕ ਹੈ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਚੱਲਣਾ ਆਪਣਾ। ਤੇ ਇਹਨੂੰ ਆਪਾਂ ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਲੇਡੀਜ਼ ਬਲਾਊਜ਼, ਸਕੀਵੀ, ਕੈਪ, ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹਾਂ। ਬਹੁਤ ਹੀ ਜਲਦੀ ਜਲਦੀ ਡਿਜ਼ਾਈਨ ਬਣਦਾ। ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤੇ ਜਿਹੜਾ ਇੱਕ ਬਹੁਤ ਹੀ ਸੋਹਣਾ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ, ਜਿਵੇਂ ਇੱਥੇ ਮੈਂ ਇੱਕ ਉਲਟੇ ਸਿੱਧੇ ਦਾ ਬਾਰਡਰ ਬਾਰਡਰ ਬਣਾਇਆ, ਤਾਂ ਤੁਸੀਂ ਆਪਣਾ ਪਸੰਦੀਦਾ ਬਾਰਡਰ ਬਣਾ ਲੈਣਾ। ਉਸ ਤੋਂ ਬਾਅਦ ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੋਊਗੀ ਉਹ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਆਪਾਂ, ਠੀਕ ਹੈ। ਮੰਨ ਲਓ ਹੁਣ ਆਪਣੀ ਇਹ ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਹੈ, ਇੱਕ ਕੁੰਡਾ ਉਤਾਰੋ ਚਾਹੇ ਬੁਣੋ ਕੰਨੀ ਵਾਲਾ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤਾਂ ਬਾਕੀ ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲੈਣੇ ਆ। ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ, ਠੀਕ ਹੈ। ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇੱਕ ਸਿਲਾਈ ਕੰਪਲੀਟ ਹੋ ਗਈ। ਹੁਣ ਦੂਸਰੀ ਸਿਲਾਈ ਬਣਾਉਣੀ ਆ ਆਪਾਂ ਉਲਟ ਪਾਸੇ ਤੋਂ। ਇੱਕ ਕੁੰਡਾ ਉਤਾਰਾਂਗੇ ਆਪਾਂ ਇਸ ਤਰ੍ਹਾਂ, ਉਸ ਤੋਂ ਬਾਅਦ ਥ੍ਰੈਡ ਕਰਾਂਗੇ ਪਿੱਛੇ ਸਿੱਧੇ ਪਾਸੇ ਵੱਲ ਇਸ ਤਰ੍ਹਾਂ, ਠੀਕ ਹੈ। ਫਿਰ ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ ਚੱਲਣਾ, ਤਾਂ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾਵਾਂਗੇ ਇਸ ਤਰ੍ਹਾਂ। ਫਿਰ ਇਹ ਕੁੰਡੇ ਉਤਾਰਨੇ ਨਹੀਂ, ਥ੍ਰੈਡ ਸਿਲਾਈ ਤੇ ਲਪੇਟ ਕੇ ਪਿੱਛੇ ਵੱਲ ਨੂੰ ਕਰਨਾ, ਇੱਕ ਕੁੰਡਾ ਆਪਣਾ ਜਿਹੜਾ ਹੋਰ ਬਣ ਜਾਂਦਾ ਇਸ ਤਰ੍ਹਾਂ, ਠੀਕ ਹੈ। ਫਿਰ ਦੋ ਦਾ ਇੱਕ ਬਣਾ ਦੇਣਾ। ਦੋ ਕੁੰਡਿਆਂ ਤੋਂ ਤਿੰਨ ਕੁੰਡੇ ਆਪਣੇ ਬਣ ਗਏ, ਇੱਕ ਕੁੰਡਾ ਜਿਹੜਾ ਵੱਧਦਾ ਜਾਊਗਾ, ਠੀਕ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਬਣਾਵਾਂਗੇ ਕੁੰਡਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਥ੍ਰੈਡ ਨੂੰ ਸਿਲਾਈ ਤੇ ਲਪੇਟ ਕੇ ਜਦੋਂ ਪਿੱਛੇ ਵੱਲ ਨੂੰ ਕਰਦੇ ਹਾਂ ਤਾਂ ਇੱਕ ਕੁੰਡਾ ਆਪਣਾ ਇਹ ਬਣ ਜਾਂਦਾ, ਠੀਕ ਹੈ। ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ, ਤਾਂ ਦੋ ਕੁੰਡਿਆਂ ਤੋਂ ਆਪਣੇ ਤਿੰਨ ਕੁੰਡੇ ਬਣ ਗਏ। ਉਲਟ ਪਾਸੇ ਤੋਂ ਦੂਸਰੀ ਸਿਲਾਈ ਆਪਣੇ ਡਿਜ਼ਾਈਨ ਦੀ, ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ।
ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਇਸ ਤਰ੍ਹਾਂ, ਥ੍ਰੈਡ ਨੂੰ ਸਿਲਾਈ ਤੇ ਲਪੇਟ ਕੇ ਪਿੱਛੇ ਵੱਲ ਨੂੰ ਕਰਾਂਗੇ, ਫਿਰ ਦੁਬਾਰਾ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ। ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਗਏ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਥ੍ਰੈਡ ਸਿਲਾਈ ਤੇ ਲਪੇਟ ਕੇ ਪਿੱਛੇ ਵੱਲ ਨੂੰ ਕਰਾਂਗੇ, ਫਿਰ ਦੋ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਕੁੰਡਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਬਣਾਵਾਂਗੇ ਇੱਕ ਕੁੰਡਾ, ਥ੍ਰੈਡ ਸਿਲਾਈ ਤੇ ਲਪੇਟ ਕੇ ਪਿੱਛੇ ਵੱਲ ਨੂੰ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਠੀਕ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ, ਥ੍ਰੈਡ ਸਿਲਾਈ ਤੇ ਲਪੇਟ ਕੇ ਪਿੱਛੇ ਵੱਲ ਨੂੰ ਕੀਤਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਠੀਕ ਹੈ। ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਵਾਂਗੇ। ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਤੁਸੀਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਕਿਉਂਕਿ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਲਈ ਜਿਹੜੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ, ਠੀਕ ਹੈ। ਲਾਸਟ ਤੇ ਵੀ ਆਪਾਂ ਇਸੇ ਤਰ੍ਹਾਂ ਦੋ ਕੁੰਡਿਆਂ ਦੇ ਤਿੰਨ ਕੁੰਡੇ ਬਣਾ ਲਏ, ਥ੍ਰੈਡ ਆਪਾਂ ਇਸ ਤਰ੍ਹਾਂ ਕਰਾਂਗੇ ਤੇ ਲਾਸਟ ਵਾਲਾ ਕੁੰਡਾ ਉਲਟਾ ਬਣਾ ਦਾਂਗੇ ਕਿਉਂਕਿ ਉਲਟੀ ਸਿਲਾਈ ਹੈ, ਠੀਕ ਹੈ। ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਸਰੀ ਸਿਲਾਈ ਬਣਾਉਣੀ ਆਪਾਂ ਸਿੱਧੇ ਪਾਸੇ ਤੋਂ, ਕੰਨੀ ਵਾਲਾ ਕੁੰਡਾ ਉਤਾਰਾਂਗੇ, ਠੀਕ ਹੈ। ਹੁਣ ਜਿਹੜੇ ਆਪਣੇ ਇਸ ਤਰ੍ਹਾਂ ਦੇਖੋ ਦੋ ਕੁੰਡਿਆਂ ਤੋਂ ਤਿੰਨ ਤਿੰਨ ਕੁੰਡੇ ਬਣ ਗਏ, ਠੀਕ ਹੈ। ਹੁਣ ਆਪਾਂ ਜਿਹੜਾ ਇੱਕ ਇੱਕ ਕੁੰਡਾ ਵਧਿਆ ਉਹਨੂੰ ਘਟਾਉਣਾ, ਤਾਂ ਆਪਾਂ ਜਿਹੜਾ ਵਿਚਾਲੜਾ ਕੁੰਡਾ ਇਸ ਤਰ੍ਹਾਂ ਇੱਧਰ ਸਿਲਾਈ ਤੇ ਲੈ ਆਉਣਾ, ਪਹਿਲੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਲੈ ਆਂਦਾ, ਠੀਕ ਹੈ। ਹੁਣ ਜਿਹੜੇ ਆਪਣੇ ਦੋ ਕੁੰਡੇ ਰਹਿ ਗਏ ਇਹਨਾਂ ਕੁੰਡਿਆਂ ਦਾ ਆਪਾਂ ਦੋ ਪਿਛਲੀ ਸਾਈਡ ਤੋਂ ਇੱਕ ਬਣਾ ਦਿਆਂਗੇ, ਦੋ ਕੁੰਡਿਆਂ ਦਾ ਇੱਕ, ਤਾਂ ਆਪਣੇ ਤਿੰਨ ਕੁੰਡਿਆਂ ਤੋਂ ਦੋ ਕੁੰਡੇ ਬਣ ਗਏ, ਠੀਕ ਹੈ। ਜਿਹੜਾ ਇੱਕ ਕੁੰਡਾ ਵਧਿਆ ਸੀ ਉਹ ਘਟ ਗਿਆ। ਦੁਬਾਰਾ ਫੇਰ ਉਸੇ ਤਰ੍ਹਾਂ ਵਿਚਾਲੜਾ ਕੁੰਡਾ ਇਸ ਕੁੰਡੇ ਦੇ ਉੱਪਰ ਦੀ ਆਪਾਂ ਇੱਧਰ ਸਿਲਾਈ ਤੇ ਲੈ ਆਉਣਾ, ਬਣਾਉਣਾ ਨਹੀਂ ਇਹਨੂੰ, ਇਸੇ ਤਰ੍ਹਾਂ ਰੱਖਣਾ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ, ਪਿਛਲੀ ਸਾਈਡ ਤੋਂ ਸਿੱਧਾ ਕੁੰਡਾ। ਫਿਰ ਉਸੇ ਤਰ੍ਹਾਂ ਵਿਚਾਲੜਾ ਕੁੰਡਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਇੱਧਰ ਲੈ ਆਉਣਾ, ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ। ਫਿਰ ਉਸੇ ਤਰ੍ਹਾਂ ਤੀਸਰੀ ਸਿਲਾਈ ਹੈ ਸਿੱਧੇ ਪਾਸੇ ਤੋਂ ਡਿਜ਼ਾਈਨ ਦੀ, ਸਾਰੀ ਇਸੇ ਤਰ੍ਹਾਂ ਬਣਾਉਣੀ ਹੈ। ਵਿਚਾਲੜਾ ਕੁੰਡਾ ਹੈ, ਕੁੰਡੇ ਦੇ ਉੱਪਰ ਦੀ ਇੱਧਰ ਸਿਲਾਈ ਤੇ ਲੈ ਆਉਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਵਿਚਾਲੜਾ ਕੁੰਡਾ ਆਪਾਂ ਇੱਧਰ ਲੈ ਆਵਾਂਗੇ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ। ਫਿਰ ਉਸੇ ਤਰ੍ਹਾਂ ਵਿਚਾਲੜਾ ਕੁੰਡਾ ਇੱਧਰ ਲੈ ਆਵਾਂਗੇ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ, ਠੀਕ ਹੈ। ਵਿਚਾਲੜਾ ਕੁੰਡਾ ਇਹ ਕੁੰਡੇ ਦੇ ਉੱਪਰ ਦੀ ਇੱਧਰ ਲੈ ਆਵਾਂਗੇ, ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ ਆਪਣੀ ਡਿਜ਼ਾਈਨ ਦੀਆਂ। ਚੌਥੀ ਤੇ ਲਾਸਟ ਸਿਲਾਈ ਬਣਾਉਣੀ ਆਪਾਂ ਉਲਟ ਪਾਸੇ ਤੋਂ। ਇੱਕ ਕੁੰਡਾ ਇਸ ਤਰ੍ਹਾਂ ਉਤਾਰਿਆ, ਠੀਕ ਹੈ। ਫਿਰ ਆਪਾਂ ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਚੌਥੀ ਤੇ ਲਾਸਟ ਸਿਲਾਈ ਆਪਣੇ ਡਿਜ਼ਾਈਨ ਦੀ। ਇਹੀ ਚਾਰ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਬਾਰ-ਬਾਰ ਆਪਾਂ ਰਿਪੀਟ ਕਰਨੀਆਂ। ਲਓ ਜੀ, ਚਾਰ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਤੇ ਜਿਹੜਾ ਡਿਜ਼ਾਈਨ ਆਪਣਾ ਇਸ ਤਰ੍ਹਾਂ ਬਣ ਕੇ ਆ ਜਾਂਦਾ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਜਦੋਂ ਆਪਾਂ ਦੁਬਾਰਾ ਡਿਜ਼ਾਈਨ ਨੂੰ ਸ਼ੁਰੂ ਕਰਨਾ ਤਾਂ ਫਿਰ ਉਸੇ ਤਰ੍ਹਾਂ ਇੱਕ ਸਿਲਾਈ ਸਿੱਧੀ, ਦੂਸਰੀ ਸਿਲਾਈ ਤੇ ਡਿਜ਼ਾਈਨ, ਤੀਸਰੀ ਸਿਲਾਈ ਤੇ ਸਿੱਧੇ ਪਾਸੇ ਤੋਂ ਡਿਜ਼ਾਈਨ, ਚੌਥੀ ਸਿਲਾਈ ਉਲਟੀ, ਠੀਕ ਹੈ। ਬਾਰ-ਬਾਰ ਆਪਾਂ ਇਹੀ ਰਿਪੀਟ ਕਰਾਂਗੇ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।